ਉਹ ਕਿਵੇਂ ਚੋਬਰਾ?
ਠੀਕ ਆ, ਵਧੀਆ।
ਨਾਲ ਨਾਲ ਵਾਲੀਬਾਲ, ਨਾਲ ਨਾਲ ਬਦਾਮ ਤੇ ਦੁੱਧ ਦਾ ਕੌਲਾ। ਉਹ ਹਾਂ ਵੀ ਗੱਗੂ,
ਹਰਾ ਲਿਆਇਓ।
ਹਰਾ ਵੀ ਲਿਆਵਾਂਗੇ ਤੇ ਗੱਗੂ ਨਾਲ ਗੱਲਬਾਤ ਕਰ ਲਈਏ ਪਹਿਲਾਂ। ਤੜਕੇ ਆਏ ਨਹੀਂ ਓਏ, ਤੂੰ ਕਹਿੰਦਾ ਮੈਂ ਭੱਜੂਆਂ ਗਰਾਊਂਡ 'ਚ।
ਉਂਗੜਾ ਨੂੰ ਸੱਦਿਆ ਸੀਗਾ।
ਹੈਂ, ਮੂੰਹ ਕਾਹਤੋਂ ਘੁਮਾਈ ਜਾਂਦਾ ਫਿਰ ਉਧਰ?
ਉਂਗੜਾ ਨੂੰ ਉਂਗੜਾ ਨੂੰ ਸੱਦਿਆ।
ਹੈਂ,
ਉਂਗੜਾ ਨੂੰ ਸੱਦਿਆ।
ਹਾਂ ਨਵਾਂ ਹੀ ਪਾਇਆ ਹੈਗਾ।
ਉਂਗੜਾ ਨੂੰ ਸੱਦਿਆ ਸੀ।
ਸੱਦਿਆ ਤਾਂ ਸੀਗਾ ਯਾਰ, ਤੂੰ ਕਹਿੰਦਾ ਮੈਂ ਡਰ ਜੂਆਂ ਯਾਰ ਗਰਾਊਂਡ 'ਚ ਇਕੱਲਾ।
ਨਾ, ਉਂਗੜਾ ਨੂੰ ਸੱਦਿਆ ਸੀ।
ਹਾਂ ਬਾਈ, ਗੱਗੂ ਦਾ ਤੜਕੇ ਤੜਕੇ ਲਾਂਭਾ ਆ ਗਿਆ ਤੇ ਕੱਲ ਇਹਨੂੰ ਪੱਕਾ ਕਰਿਆ ਸੀਗਾ, ਮੈਂ ਚੱਲ ਤੜਕੇ ਗਰਾਊਂਡ 'ਚ ਚੱਲ ਵੜਾਂਗੇ। ਤੇ ਅਸਲ 'ਚ ਗੱਲ ਇਹ ਹੈ ਕਿ ਹਲੇ ਮੈਂ ਪਹਿਲਾਂ ਆ ਜਾਂਦਾ ਹੋਣਾ, ਮਤਲਬ ਮਾੜਾ ਮੋਟਾ ਕੰਮ ਧੰਦਾ ਹੁੰਦਾ ਜੇ, ਮੈਂ ਕਿਹਾ ਥੋੜ੍ਹੇ ਦਿਨਾਂ ਨੂੰ ਗਰਾਊਂਡ 'ਚ ਆਇਆ ਕਰਾਂਗੇ। ਤੇ gym 'ਚੋਂ ਮੈਂ ਕਿਹਾ ਫਿਰ ਬਾਹਲਾ ਧੁੱਪ ਚੜ ਜਾਂਦੀ ਹੈ, ਨਹੀਂ ਫਿਰ ਗਰਾਊਂਡ 'ਚ ਟਾਈਮ ਲਾ ਕੇ, gym 'ਚ ਟਾਈਮ ਲਾ ਕੇ ਫਿਰ ਆਉਣ ਨੂੰ ਕਬੇਲਾ ਹੋ ਜਾਂਦਾ। ਮੱਝਾਂ ਨੂੰ ਪਾਣੀ ਧਾਣੀ ਪਿਆ ਕੇ ਮੈਂ ਕਿਹਾ ਜਿਹਦਾ ਕੰਮ ਸ਼ੁਰੂ ਕਰ ਲੈਂਦੇ ਹੁੰਦੇ ਆ। ਸ਼ਰਮਾ ਰਹਾ ਲੜਕਾ ਲਟਕੇ, ਜਿੰਨਾ ਚਿਰ ਮੂੰਹ ਨਹੀਂ ਤਾਹਾਂ ਕਰਦਾ ਉਨਾ ਚਿਰ ਜਾਣ ਤੋਂ ਦਿੰਦਾ ਨਹੀਂ। ਆਹ ਸੀ ਚਾਬੀ ਤੇ ਹਾਂ ਲੈ ਜਾ ਕਰਾਂਗੇ ਥੋੜੇ ਦਿਨਾਂ ਨੂੰ ਤੈਨੂੰ ਗਰਾਊਂਡ 'ਚ।
ਆ ਵੀ ਗੱਲ ਆ।
ਤੇ ਵੀਡੀਓ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ ਤੇ ਸਵਾਗਤ ਆਪਣੇ ਅੱਜ ਦੇ ਨਵੇਂ ਬਲੌਗ 'ਚ। ਅੱਜ ਭਾਦੋਂ ਹੀ ਚੱਲੀ ਜਾਂਦੇ ਆ ਮੇਰਾ ਤੀਹ ਤੀਹ ਭਾਦੋਂ ਚੌਦਾਂ ਸਤੰਬਰ ਬਰਾ ਵੀਹ ਸੌ ਚੌਵੀ
ਹਾਂ ਹਾਂ ਆ ਤਾਂ ਆਇਆ ਅੱਜ
ਤੀਹ। ਆ ਦੇਖ ਲਓ, ਹੈਂ ਪਤਾ ਨਹੀਂ ਬੱਤੀ ਦਾ ਕੀ ਦਾ, ਇਹ ਨਹੀਂ ਪਤਾ ਮੈਨੂੰ।
ਬੱਤੀ ਦਾ ਮਹੀਨਾ ਅੱਜ, ਬੱਤੀ ਦਾ, ਬੱਤੀ ਦਾ। ਆ ਕੀ, ਆ ਕੀ ਗੱਲ ਆ?
ਐਂ ਦੇਖੋ ਮੰਮੀ,
ਆ ਕੀ ਕੀ ਹੋ ਗਿਆ?
ਐਂ ਜਾਣ ਥੋੜੀ ਦਿੰਦਾ ਮੈਂ।
ਕਿਉਂ, ਤੈਨੂੰ ਕੀ ਹੋ ਗਿਆ? ਲੈ ਗੱਲ ਆ ਕੋਈ?
ਸਤਿ ਸ੍ਰੀ ਅਕਾਲ ਬੁਲਾ ਲਓ ਮਾਈ ਤੁਸੀਂ ਫਿਰ ਕੋਈ ਨਾ।
ਐਡਾ ਸੋਹਣਾ ਝੁੱਗਾ ਲਿਆ ਫਿਰ ਤਾਂ। ਸਤਿ ਸ੍ਰੀ ਅਕਾਲ ਬੇਟਾ ਤੁਹਾਨੂੰ ਸਾਰਿਆਂ ਨੂੰ, ਧੰਨਵਾਦ ਤੁਹਾਡੇ ਬਾਹਲਾ ਬਾਹਲਾ। ਲਾਇਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ, ਭੁੱਲਿਆ ਨਾ ਕਰੋ ਜਾਂਦੇ ਜਾਂਦੇ। ਜੇ ਫੇਸਬੁੱਕ ਤੇ ਦੇਖਦੇ ਫੋਲੋ ਵੀ ਕਰਿਆ ਕਰੋ। ਧੁਰ ਤੋਂ ਲੈ ਕੇ ਧੁਰ ਤੇ ਹੱਥ ਤੇ, ਧੁਰ ਤੋਂ ਲੈ ਕੇ ਧੁਰ ਤਈ ਧੁਰ ਤੇ ਬਲੌਗ ਜ਼ਰੂਰ ਦੇਖਣਾ।
ਹਾਂ ਲੰਮੀ ਕਰਦਿਆ ਕਰੋ ਮਾਂ, ਵੀਡੀਓ ਲੰਮੀ ਹੁੰਦੀ ਹੈ ਕਈ ਵਾਰੀ।
ਬਾਏ ਬੇਟਾ ਤੁਹਾਨੂੰ ਸਾਰਿਆਂ ਨੂੰ ਧੰਨਵਾਦ, ਧੰਨਵਾਦ, ਧੰਨਵਾਦ।
ਠੀਕ ਹੈ ਜੀ ਮਾਤਾ ਜੀ, ਧੰਨਵਾਦ ਜੀ, ਸ਼ੁਕਰੀਆ ਜੀ। ਤੇ ਨੌਜਵਾਨ ਨੇ ਦੋ ਚੱਕ ਲਿਆ ਦੁੱਧ ਵਾਲੀਆਂ ਢੋਲੀਆਂ ਦੇ ਇੱਧਰ ਕੁੰਡਾ ਹੀ ਇੱਕ ਹੋਰ ਲਵਾ ਲਾ, ਚਾਲੀ ਪੰਜਾਹ ਰੁਪਈਆਂ ਦੀ ਗੱਲ ਹੈ, ਤੇ ਨਾਲੇ ਤੰਗ ਹੁੰਦਾ ਇਹਨਾਂ ਨਾਲੇ ਖੇਤ ਬੰਨੇ ਜਾਣਾ ਹੁੰਦਾ, ਚੀਜ਼ਾਂ ਸੌਖੀਆਂ ਟੰਗੀਆਂ ਹਨ।
ਕੁੰਡਾ ਲਾਇਆ ਸੀ, ਉਹਨੂੰ ਕਹਿੰਦਾ ਰਾਜੂ ਲੈ ਗਿਆ ਖੋਲ ਕੇ।
ਕੁਛ ਨੀ ਹੁੰਦਾ, ਕੁਛ ਨੀ ਹੁੰਦਾ। ਕੀ ਕਰਾਉਣਾ, ਕੀ ਕਰਾਉਣਾ ਇੱਕ ਓਏ, ਬਹੁਤ ਹੈ, ਬਹੁਤ ਹੈ।
ਇਹ ਨਹੀਂ ਸਿੱਟਿਆ ਖੋਲ ਕੇ ਕਿਤੇ, ਰਾਜੂ ਰੂਜੂ ਕਾਹਨੂੰ ਲੈ ਗਿਆ। ਪਹਿਲਾਂ ਠੀਕ ਹੋ ਕੇ ਬੈਠ ਤੇ ਠੀਕ ਹੋ ਕੇ ਬੈਠ ਜਾ ਤੜਕੇ ਫਿਰ ਮਾਰਾਂ ਆਵਾਜ਼।
ਕੀ ਤੂੰ ਤਾਂ ਧਰ ਚਾ ਚੱਬ ਧਰ। ਹਾਂ,
ਅਸਲ 'ਚ ਬਾਈ ਕੱਲ ਇਹਨੂੰ ਮੈਂ ਕਿਹਾ ਸੀ ਪੰਜ ਗੇੜੇ ਲਾਉਣੇ ਆ ਗਰਾਊਂਡ 'ਚ, ਤੇ ਇਹਦਾ ਮੰਨ ਗਿਆ ਸੀ ਕਿ ਮੈਂ ਹੀ ਨਹੀਂ ਆਵਾਜ਼ ਮਾਰੀ ਇਹਨੂੰ ਅੱਜ ਤੜਕੇ।
ਝੁੱਗਾ ਬਹੁਤ ਸੋਹਣਾ ਲੱਗਦਾ ਰੰਗ ਹੀ ਬੜਾ ਸੋਹਣਾ।
ਤੇ gym ਜਾਂਦਾ ਮੈਂ, ਉੱਠਦਾ ਹੁੰਦਾ ਸਾਢੇ ਚਾਰ। ਹੈਂ ਹੈਲੋ, ਹਾਂ ਕੋਈ ਨਾ, ਇੱਕ ਅੱਧੇ ਦਿਨ 'ਚ ਆਪਾਂ ਸਾਈ ਲਾ ਕੇ ਦੂਜੇ ਮਿੱਤਰਾਂ ਨਾਲ ਗਰਾਊਂਡ 'ਚ ਜਾ ਵੜਿਆ ਕਰਾਂਗੇ, ਠੀਕ ਹੈ।
ਚਾਰ ਤੋਂ ਪਹਿਲਾਂ ਕੱਢ ਦੇਣਾ, ਸਾਢੇ ਤਿੰਨ ਕੱਢ ਦੇਣਾ ਮੈਂ।
ਤੇ ਜਲਦੀ ਤੁਹਾਨੂੰ ਗੱਗੂ ਤੇ ਭੱਜਣ ਵਾਲਾ ਬਲੌਗ ਲੈ ਕੇ ਹਾਜ਼ਰ ਹੋਵਾਂਗੇ ਤੇ ਨੌਜਵਾਨ ਨੂੰ ਭਜਾਵਾਂਗੇ, ਤੇ ਦੂਜੇ ਦਿਨ ਫਿਰ ਇਹ ਮੁੱਕਰੂਗਾ, ਠੀਕ ਹੈ। ਹੁਣ ਇਹ ਰੋਸਦਾ ਇਸ ਗੱਲ ਵਿੱਚ, ਕੱਲ ਵੀ ਮੈਨੂੰ ਲਾਂਭਾ ਹੀ ਦਿੰਦਾ ਸੀ, ਮੈਨੂੰ ਕਹਿੰਦਾ ਤੂੰ ਆਵਾਜ਼ ਨਹੀਂ ਮਾਰਦਾ ਹੁੰਦਾ। ਮੈਂ ਕੋਈ ਗੱਲ ਨਹੀਂ, ਐਂ ਕਰ ਦੁੱਧ ਪਾਇਆ ਤੇ ਖਰਜਾ ਇਹਨੂੰ ਗਰਮ ਹੋ ਲੈਣ ਦੇ ਕਰ, ਮਾੜਾ ਮੋਟਾ ਤੇਲ ਚੱਕ ਲੈਣ ਦੇ ਇਹਨੂੰ, ਬੈਠਣ ਸਾਰ ਨਾ ਫੂੰ ਕਰਦਿਆ ਕਰੋ ਰੇਸ਼ ਨੂੰ।
ਠੀਕ ਹੈ, ਖੇਤ ਜਾਣਾਗਾ ਤੇ ਪਾਣੀ ਦੀ ਵਾਰੀ ਆ ਬਈ। ਅੱਜ ਨਹਿਰ ਉਤਰੀ ਆ, ਜੇ ਜੱਕ ਜੇ ਚਾ ਕੰਮ ਆਏ ਨਹੀਂ ਪਤਾ ਬਾਰੀ ਲੱਗੂਗੀ ਨਹੀਂ ਲੱਗੂਗੀ। ਤੇ ਇੱਕ ਕਿੱਲੇ 'ਚ ਪਾਣੀ ਪਾਉਣਾ ਇਹਨਾਂ ਦਾ ਰਹਿੰਦਾ ਹੈਗਾ, ਉਹ ਫਿਰ ਮੋਟਰ ਨਾਲ ਹਿਸਾਬ 'ਚ ਨਹੀਂ ਆਉਂਦਾ, ਕਈ ਵਾਰੀ ਵੱਧ ਘੱਟ ਲਾਈਟ ਹੋ ਜਾਂਦੀ ਹੈਗੀ। ਤੇ ਨਹੀਂ ਅਸੀਂ ਜਾ ਕੇ ਬੋਰ ਚਲਾਵਾਂਗੇ ਤੇ ਅਗਲੇ ਖੇਤ ਡਿਊਟੀ ਲਾਵਾਂਗੇ। ਧੰਨਵਾਦ ਵੀਡੀਓ ਤੇ ਕਲਿੱਕ ਕਰਨ ਵਾਸਤੇ, ਐਂਡ ਤੱਕ ਲਾ ਜ਼ਰੂਰ ਦੇਖਿਓ। ਪਿੰਡਾਂ ਵਾਲਾ ਦੇਸੀ ਪਰਦੇਸੀ ਮਾਹੌਲ, ਗਾਲ ਗੱਪੇ ਤੋਂ ਰਹਿਤ ਸਾਰੀ ਗੱਲਬਾਤ ਕਰਦੇ ਰਹਿਣੇ ਸਾਂਝੀ ਤੁਹਾਡੇ ਨਾਲ, ਜਿਹੜੀ ਘਰ ਪਰਿਵਾਰ 'ਚ ਬੈਠ ਕੇ ਵੇਖ ਸਕਦੇ ਹੋ, ਸੁਣ ਸਕਦੇ ਹੋ। ਨਵੇਂ ਆਏ ਹੋ channel ਨੂੰ subscribe ਕਰ ਲਿਓ, ਫੇਸਬੁੱਕ ਤੇ ਦੇਖ ਰਹੇ ਤਾਂ
ਅਨਫੋਲੋ ਕਰ ਦਿਓ।
ਫੋਲੋ ਕਰ ਲਿਓ। ਆ ਤੂੰ ਤੁਰ ਜਾ ਤੁਰ ਜਾ ਜਾ ਲੈ ਜਾਓ ਆਪਾਂ ਇਹਨੂੰ। ਤੇ ਬਾਪੇ ਨੇ ਵੀ ਚੱਕ ਲਿਆ ਬੰਬੂ ਗਾਰਡ ਖੇਤ ਗੇੜਾ ਮਾਰਨ ਵਾਸਤੇ। ਤੇ ਰੋਜ਼ ਇੱਕ ਗੇੜਾ ਸਵੇਰੇ ਦਾ ਬਾਪੇ ਦਾ ਪੱਕਾ ਹੀ ਹੈਗਾ। ਤੇ ਨਹੀਂ ਦੂਜੀ ਵਾਰੀ ਵੀ ਬਾਪੇ ਨੂੰ ਐ ਚਾਅ ਹੁੰਦਾ ਵੀ ਕੋਈ ਬਹਾਨਾ ਜਾਂ ਬਣੇ ਤੇ ਮੈਂ ਦੁਬਾਰੇ ਖੇਤ ਜਾਵਾਂ, ਕੋਈ ਚੀਜ਼ ਚੀਜ਼ ਮੰਗਾ ਲੈਣਾ ਮੇਰੇ ਤੋਂ ਖੇਤ, ਜਾਂ ਕੋਈ ਚਾਹ ਪਾਣੀ ਫੜਾਉਣ ਜਾਵਾਂ ਮੈਂ। ਤੇ ਖੈਰ ਜਿਹਨੇ ਪਹਿਲਾਂ ਬਈ ਪੁਰਾਣੇ ਕੰਮ ਕਰੇ ਹੋਏ ਆ ਉਹਨਾਂ ਨੂੰ ਹੁੰਦਾ ਹੀ ਆ ਖੇਤ ਬੰਨੇ ਪੈਲੀ ਦਾ ਚਾਅ, ਖੈਰ ਸਾਰਿਆਂ ਨੂੰ ਹੁੰਦਾ ਗਾ। ਤੇ ਦਿਖਾਉਂਦੇ ਆ ਫਿਰ ਪੂਰੇ ਦਿਨ ਦਾ ਮਾਹੌਲ। ਚੱਲ ਪਹਿਲਾਂ ਪੇਟ ਪੂਜਾ ਕਰ ਲਈ, ਥੋੜ੍ਹਾ ਜਿਹਾ ਸਮਾਂ ਹੋਇਆ ਹੁਣੀ gym ਤੋਂ ਵਾਪਸ ਆਇਆ ਤੇ ਮੱਝਾਂ ਨੂੰ ਪਾਣੀ ਧਾਣੀ ਪਿਆ ਕੇ ਫਿਰ ਲਾਉਣੇ ਆ ਡਿਊਟੀ ਅਗਲੇ ਕੰਮਾਂ ਕਾਰਾਂ ਤੇ। ਹਾਂ ਪਿਆਉਣਾ ਪਾਣੀ ਤੈਨੂੰ। ਹਿਊ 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 ਹਿਊ। ਇਹਨੂੰ ਤਾਂ ਮਾਤਾ ਪਹਿਲਾਂ ਹੀ ਪਾਣੀ ਪਿਆ ਦਿੰਦੇ ਹੁੰਦਾ, ਐਂ ਲੱਗਦਾ ਪੀ ਕੇ ਬੈਠੀ ਹੋਊਗੀ ਪਾਣੀ। ਆ ਗਿਆ ਆ ਗਿਆ ਆ ਗਿਆ। ਤੁਹਾਨੂੰ ਸਾਰਿਆਂ ਨੂੰ ਆ ਲਾਉਣੇ ਆ ਡਿਊਟੀ ਤੇ ਇੱਧਰ। ਹਾਂ ਚੋਬਰ ਆਪਣਾ ਤੜਕੀ ਲੈ ਹਰਿਆ ਡਾਈਟ ਤਗੜਾ।
ਠੀਕ ਆ, ਵਧੀਆ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੈ ਉਹ ਤੂੰ ਉਰੇ ਆ ਜਾ ਭੱਜ ਕੇ। ਹਾਂ gym ਤੋਂ ਬਾਅਦ ਆ ਖਾਣਾ ਦਾਣਾ ਹੁੰਦਾ ਬਈ ਆਪਣਾ ਮਿਕਸ ਜਾਂ ਸਮਾਨਾ ਜਾਂ ਪੰਸਾਰੀ ਤੋਂ ਆ ਲੈ ਆਂਦਾ ਸੀਗਾ ਇਹ, ਤੇ ਨਾਲ ਕੋਈ ਸ਼ੇਕ ਸ਼ੁਕ ਪੀ ਲਈਦਾ ਤੇ ਉਹਦੇ 'ਚ ਵੀ ਇਹ ਮਾੜੇ ਮੋਟੇ ਕੋਈ ਚਾਰ ਡਰਾਈ ਫਰੂਟ ਪਾ ਲਈਦੇ ਆ ਤੇ ਦਲੀਆ ਦੱਪਾ ਕੋਈ ਇਹੋ ਜਿਹੀ ਗੱਲਬਾਤ ਦੱਬੀ ਆਉਣਾ ਜਿਹੜਾ ਕੁਛ ਬਸ ਅੜਦਾ ਗਾ। ਤੇ ਬਸ ਗੱਲਬਾਤ ਇਹ ਹੋ ਜਾਂਦੀ ਹੈ ਕਿ ਜਦੋਂ ਆਪਾਂ ਕੋਈ ਵੀ ਐਕਟੀਵਿਟੀ ਕਰਨ ਲੱਗ ਜਾਂਦੇ ਹਾਂ, gym ਜਾਣ ਲੱਗ ਜਾਂਦੇ ਹਾਂ, ਗਰਾਊਂਡ ਦੀ ਮਿਹਨਤ ਕਰਨ ਲੱਗ ਜਾਂਦੇ ਹਾਂ, ਕੋਈ ਖੇਡ ਖੇਡਣ ਲੱਗ ਜਾਂਦੇ ਹਾਂ, ਉਦੋਂ ਬੰਦਾ ਥੋੜ੍ਹਾ ਜਿਹਾ ਖਾਣ ਪੀਣ 'ਤੇ ਵੱਧ ਧਿਆਨ ਦੇਣ ਲੱਗ ਜਾਂਦਾ, ਕਿਉਂਕਿ ਉਦੋਂ ਪਤਾ ਹੁੰਦਾ ਮੈਂ ਮਿਹਨਤ ਕਰਕੇ ਆਇਆ ਘੰਟਾ ਡੂਢ ਘੰਟਾ, ਅਤੇ ਫਿਰ ਬੰਦਾ ਉਹ ਤਲੇ ਪਲੇ 'ਤੇ ਉਹ 'ਤੇ ਥੋੜ੍ਹੀ ਜਿਹੀ ਅੱਖ ਘੱਟ ਰੱਖਣ ਲੱਗ ਜਾਂਦਾ। ਫਿਰ ਜੂਸ ਜਾਂ ਕੋਈ ਫਰੂਟ ਫਰਾਟ ਜਾਂ ਕੋਈ ਇਹੋ ਜਿਹੀਆਂ ਚੀਜ਼ਾਂ ਉਹਨਾਂ ਵੱਲ ਧਿਆਨ ਹੋਣ ਲੱਗ ਜਾਂਦਾ। ਅਤੇ ਜਦੋਂ ਕੋਈ ਆਪਾਂ ਨਹੀਂ ਮਤਲਬ ਗੱਲਬਾਤ ਕਰਦੇ ਇਹੋ ਜਿਹੀ, ਮਤਲਬ ਕੋਈ ਐਕਸਰਸਾਈਜ਼ ਨਹੀਂ ਕਰਦੇ, ਅਤੇ ਉਦੋਂ ਆਪਣੇ ਇਹ ਹੁੰਦਾ ਗਾ ਚੱਲ ਕੋਈ ਗੱਲ ਨਹੀਂ, ਆਪਾਂ ਕਿਹੜਾ ਕਿਤੇ ਮਿਹਨਤ ਲਾਉਣੇ ਯਾਰ, ਖਾਈ ਚੱਲ ਜਿਹੜਾ ਕੁਛ ਆਉਂਦਾ ਗਾ। ਅਤੇ ਇਹ ਇਹ ਗੱਲਾਂ ਦਾ ਬਈ ਬਹੁਤ ਫਰਕ ਪੈਂਦਾ, ਕਸਰਤ ਦੇ ਨਾਲ ਸਾਰਾ ਆਪਣਾ ਖਾਣ ਪਾਣਾ ਆਟੋਮੈਟਿਕ ਬਦਲ ਜਾਂਦਾ। ਤਾਂ ਫਿੱਟ ਰਹੋ ਬਈ, ਸਮਾਂ ਕੱਢ ਕੇ ਘੰਟਾ ਕੁ ਕਸਰਤਾਂ ਜ਼ਰੂਰ ਕਰਿਆ ਕਰੋ ਅਤੇ ਜ਼ਿੰਦਗੀ ਬਦਲਣ ਵਾਲੀ ਗੱਲਬਾਤ ਹੋ ਜਾਂਦੀ ਹੈਗੀ। ਅਤੇ ਤਾਜ ਕੋਲੇ ਗੇੜਾ ਦੇ ਕੇ ਆਉਂਦੇ ਹੈਗੇ ਇੱਧਰੋਂ। ਉਰੇ ਆ ਜਾ ਚਾਚਾ, ਮੈਨੂੰ ਕਹਿੰਦਾ ਮੈਂ ਆਵਾਜ਼ ਮਾਰੀ ਸੀਗੀ, ਮੈਂ ਆ ਜਾ ਤੈਨੂੰ ਚੀਜ਼ੀਆਂ ਖਵਾਈਏ। ਕਿੱਥੇ ਹੈਗਾ ਇਹ ਮੱਲ? ਆਹ ਦੇਖ ਕੀ ਕੁਛ ਤੇਰੇ ਵਾਸਤੇ ਭਿਉਂਤਾ ਹੋਇਆ।
ਅੱਜ ਕੀ ਆ? ਅੱਜ ਦੱਸੂ ਇਹ ਅੱਜ ਕਿਵੇਂ ਛਾਲਾਂ ਹੀ ਮਾਰਦਾ ਫਿਰਦਾ ਸੀ, ਅੱਜ ਕੀ ਆ?
ਮੈਂ ਨਹੀਂ ਛੁੱਟੀ ਆ।
ਨਾ ਪਹਿਲਾਂ ਵਾਂਗੂ ਦੱਸ, ਜੇ ਮੈਂ ਪਹਿਲਾਂ ਉੱਧਰ ਦੱਸਣ ਗਿਆ ਸੀ।
ਛੁੱਟੀ ਆ ਭੂਆ ਜੀ।
ਨੱਚ ਕੇ। ਭੂਆ ਜੀ ਕਿੱਥੇ ਆ? ਫੋਨ ਤੇ ਗੱਲ ਕਰਕੇ ਆਇਆ ਨਾ। ਇੱਕ ਤਾਂ ਖਾ ਲਾ। ਅੱਜ ਤਾਂ ਪੂਰਾ ਮੱਛਰ ਹੈ ਫਿਰਦਾ ਇਹ ਬਈ, ਤੇ ਛੁੱਟੀ ਦਾ ਇੰਨਾ ਚਾਅ ਖੈਰ ਸਾਰਿਆਂ ਨੂੰ ਹੁੰਦਾਗਾ, ਤੇ ਪਰ ਸਕੂਲ ਸਕੂਲ ਜਾਣ ਵੇਲੇ ਦਾ ਮੂੰਹ ਹੋਰ ਹੁੰਦਾਗਾ। ਸਕੂਲ ਜਾਣ ਵੇਲੇ ਕਿਵੇਂ ਹੁੰਦਾ ਮੂੰਹ, ਇਹ ਆਪ ਹੀ ਦੱਸ ਦਿੰਦਾ ਹੁੰਦਾ ਇਹ। ਸਕੂਲ ਜਾਣ ਵੇਲੇ ਮੂੰਹ ਕਿਵੇਂ ਹੁੰਦਾ ਤੇਰਾ? ਓਏ ਓਏ ਹੁੰਦਾ। ਦੇਖ ਜੇ ਅੱਜ ਜ਼ਿਆਦਾ ਨਹੀਂ ਮੱਛਰ ਗਿਆ ਤੂੰ, ਉਹ ਡਿੱਗ ਪਏ ਦਾਣੇ, ਡਿੱਗ ਪਏ।
ਆ ਜਾ ਗਾਉ
ਚੰਬਲਿਆ।
ਨਹੀਂ ਨਾ।
ਹੈਂ, ਇੱਕ ਖਾ ਲਾ, ਬਦਾਮ ਖਾ ਲਾ, ਆ ਖਾ ਲਾ। ਦੇਖੀ ਆ ਕਾਲਾ ਜਿਹਾ ਕੀ ਹੋਊ। ਚੱਲ ਫਿਰ ਇੱਧਰ ਹੀ ਚੱਲ, ਮੈਂ ਤੈਨੂੰ ਘੇਰ ਕੇ ਬੰਨੂ ਉਧਰਲੇ ਘਰੇ। ਤੇ ਬਈ ਅੱਛਾ ਭਤੀਜਾ ਆਪਣਾ, ਅ, ਮਾਸੀ ਜੀ ਦਾ ਪੋਤਾ ਆ ਆ ਗਿਆ। ਮੰਮੀ
ਕਹਿੰਦੇ ਨੇ ਉਹਦੇ ਉਹਨਾਂ ਨੂੰ ਪਾ ਦੇ, ਕਹਿੰਦੇ ਤਾਂ ਹੈਗੇ ਤਾਂ ਆਹ ਕੀ ਕਰਦਾ ਤੇਰੇ
ਗਾਣਾ ਸੁਣਾ ਕੇ ਮੁੜ ਜੂ ਇੱਥੋਂ ਹੁਣ ਇਹ, ਫਿਰ ਲੇਟੀ ਪਾਵਾਂਗੇ ਆਪਾਂ ਮੱਝਾਂ ਨੂੰ। ਸਿੱਧੀ ਕਰ, ਗਾਣਾ ਸੁਣਾ ਦੇ ਕਰਾਂ, ਵੱਡਾ ਗਾਣਾ ਸੁਣਾ ਦੇ ਅੱਜ, ਵੱਡਾ ਗਾਣਾ।
ਤੇਰਾ ਭਤੀਜਾ, ਤੇਰਾ ਭਤੀਜਾ ਹੈਗਾ।
ਓਏ ਉਹ ਬੈਨ ਲਾਂਗੀ, ਉਹ ਇੱਕ ਸਕੂਲ ਦੀ ਤਾਂ ਬੈਨ ਲਾਂਗੀ
ਆਹ ਕਰੀ ਜਾਂਦਾ ਗਾ, ਪੁੱਠਾ ਸਿੱਧਾ ਹੋਈ ਜਾਂਦਾ। ਚੰਗਾ ਫੇਰ ਪੁੱਤ, ਚੰਗਾ। ਆਏ ਬੂਟ ਵੱਢ ਲਿਆ ਕਿ ਮੂੰਹ
ਨਾ।
ਮੈਂ ਵੱਡਾ।
ਤੇ ਆ ਵੱਡਾ ਜੀ ਕੁੱਤੇ ਦੀ ਮੇਰੇ ਮੂੰਹ ਤੇ।
ਚੱਲ ਤੈਨੂੰ ਛੱਡ ਕੇ ਆਵਾਂ, ਆ ਜਾ ਛੱਡ ਕੇ ਆਵਾਂ, ਚੱਲ ਸਕੂਲ ਛੱਡ ਕੇ ਆਵਾਂ, ਚੱਲ ਸਕੂਲ ਛੱਡ ਕੇ ਆਵਾਂ।
ਆਏ ਦੇਖ ਤਾਂ।
ਰੇਸ ਲਾ ਕੇ ਆਈਏ ਗਰਾਊਂਡ ਦਾ, ਉਹ ਉੱਥੇ ਤੱਕ ਰੇਸ ਬਹੁਤ ਲਾਉਂਦਾ ਬਈ ਇਹ। ਰੇਸ ਲਾ ਕੇ ਆਊਗਾ ਹੁਣ ਗੇਟ ਤੱਕ। ਇੱਕ ਦੋ ਤਿੰਨ ਤਾਂ ਕਰਨੀ ਨਹੀਂ ਦਿੱਤਾ, ਗੇਟ ਤਾਂ ਹੀ ਇੰਨੀ ਦੂਰ ਪਿਆ।
ਹੋਰ ਜੱਸੂ ਠੀਕ ਠਾਕ ਆ? ਵਧੀਆ। ਕੋਈ ਪੜਦਾ ਹੁਣ?
ਚਲੋ ਜਾਓ, ਇੱਕ ਦੋ ਤਿੰਨ, ਭੱਜ ਕੇ
ਹਾਂ, ਨੰਬਰ
ਭੱਜ ਕੇ ਭੱਜ ਕੇ।
ਗਿਆਰਾਂ ਵਜੇ ਤੱਕ।
ਵੈਰੀ ਗੁੱਡ, ਆ ਜਾਓ। ਕਿੰਨੇ ਗੇੜੇ ਲਾ ਕੇ ਆਏਗਾ?
ਅੱਜ ਬੋਰਡ ਦੇ ਪੇਪਰ ਹੋਏ ਤੇਰੇ ਪਾਪਾ ਕਹਿੰਦਾ ਬੋਰਡ ਦੇ ਪੇਪਰ ਉਹ ਹੁੰਦੇ ਨੇ ਜਿਹੜੇ ਬੱਚੇ
ਤੇ ਜਵਾਕ ਨੂੰ ਬਈ ਆਪਾਂ ਨੂੰ ਸ਼ੁਰੂ ਤੋਂ ਜੇ ਆਪਾਂ ਇਹੋ ਜਿਹੀਆਂ ਆਦਤਾਂ ਪਾਉਂਦੇ ਹਾਂ, ਕੋਈ ਭੱਜਣ ਵਾਲੀਆਂ, ਕੋਈ ਮਾੜੀ ਮੋਟੀ ਖੇਡ ਵਾਲੀਆਂ, ਤਾਂ ਉਹ ਉੱਥੇ ਹੀ ਲੱਗ ਜਾਂਦਾ, ਪੱਕ ਜਾਂਦਾ ਸਰੀਰ। ਤੇ ਇਹੋ ਜਿਹੀ
ਉਹ ਹੀ ਪਤਾ ਹੁੰਦਾ ਉਹ ਨਹੀਂ।
ਆਦਤ ਬ- ਜਵਾਕ ਨੂੰ ਜ਼ਰੂਰ ਪਾਉਣੀ ਚਾਹੀਦੀ ਹੈਗੀ। ਤੇ ਅਹ ਸਾਡਾ ਭਾਣਜਾ ਗਾ ਜੱਸੂ, ਫੋਟੋ ਖਿੱਚਾਂ, ਇਹ ਚੈੱਕ ਖਿੱਚਤੀ, ਹੋਰ ਵੀ ਖਿੱਚਣੇ ਆ।
ਫੋਟੋ ਖਿੱਚੀ। ਛੋਟੀਆ।
ਤੇ ਜੱਸੂ ਤੇ ਉਹਨੂੰ ਵੀ ਬਈ ਪ੍ਰਾਹੁਣਾ ਸਾਹਿਬ ਉਹ ਉਹ ਛੋਟੇ ਹੁੰਦੇ ਨੂੰ ਉਹਨਾਂ ਦੇ ਬਾਹਰ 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 ਘਰ ਆ ਪਹੀ ਤੇ ਤੜਕੀ ਭਜਾ ਲੈਂਦੇ ਸੀਗੇ, ਪੂਰਾ ਫੁੱਲ ਭਜਾਉਂਦੇ ਤੇ ਬੁੜੀਆਂ, ਨਾ ਪੁੱਤ ਨਾ ਭਾਈ ਤੂੰ ਜਵਾਕ ਨੂੰ ਤੰਗ ਕਰੀ ਜਾਂਦਾ।
ਹਾਂ। ਤਾਰੇ ਫੋਟੋ ਖਿੱਚੀ। ਤਾਰੇ ਫੋਟੋ ਖਿੱਚੀ। ਚਾਚਾ, ਤਾਰੇ ਫੋਟੋ ਖਿੱਚੀ।
ਹਾਂਜੀ, ਗਾਉਂਦੇ ਦੀ ਆ ਲੈ
ਕਿਹੜੀਆਂ ਬਣਾਉਂਦੇ ਤੇ ਮੈਂ ਰਾਹ ਚ ਆ ਕੇ
ਲੈ ਹੁਣ ਇੱਕ ਗਾਣਾ ਹੋ ਜੇ ਅੱਜ ਛੁੱਟੀ ਦੇ ਨਾਂ ਤੇ।
ਸਿੱਧੂ ਯਾਰ ਦਿਲ ਤਾੜੀ ਮਾਰੋ।
ਤੋਤੇ ਨਾਲ
ਗਾ ਕੇ ਤਾਂ ਸੁਣਾਉਂਦੇ ਨਹੀਂ ਕੋਈ ਗਾਣਾ।
ਕਿਹੜਾ ਸੁਣਾਏਗਾ?
ਘਬਰਾਈ ਜਾ ਮੁਰਗਾ ਤੋਂ ਮੇਰੇ ਹੱਥ ਛੋੜ ਮੁਰਗਾ ਯਾਰ
ਕਿਹੜਾ ਗਾਣਾ ਸੁਣਾਊਗਾ?
ਐ ਨਹੀਂ ਪੁੱਤ, ਵਧੀਆ ਖੜ ਜਾ, ਬੰਦ ਕਰਨ ਦੀ, ਬੰਦ ਕਰਨ ਦੀ।
ਆਵਾਜ਼ ਘੱਟ ਰੱਖ।
ਹੁਣ ਵਧੀਆ ਗਾਊਗਾ ਇਹ।
ਸਿੱਧੂ ਮੂਸੇਵਾਲਾ ਦਿਲ ਦਾ ਨੀ ਮਾੜਾ।
ਦੱਸ ਪੁੱਤ ਤੇਰਾ।
ਹੂੰ ਤੇਰਾ ਹੱਥ ਵੀ ਦਾਰੂ।
ਉਹ ਗਾ ਦੇ ਪੁੱਤ ਅੱਜ ਕੱਲ੍ਹ ਵੀ। ਐ ਨਹੀਂ ਕਹਿੰਦੇ ਹੁੰਦੇ। ਖੜ ਜਾ, ਸੁੱਚ ਕੱਟਣ ਦੇ।
ਜ਼ਿਆਦਾ ਨਹੀਂ ਪੁੱਛ ਰਹੀ ਅੱਜ।
ਹੁਣ ਹੁਣ ਉਹ ਗਾਣਾ ਲਾਉਣ ਦੇ ਸੁੱਚ ਤੇ, ਖੜ ਜਾ। ਅੱਜ ਕੱਲ੍ਹ ਵੀ ਉਹ ਲੱਗ ਗਿਆ ਹੁਣ।
ਅੱਜ ਕੱਲ ਬੇ ਚੰਗਾ ਭਲਾ ਆਇਦਾ ਜਵਾ।
ਆ ਕਰਤੀ ਕੋਲੈਬੋਰੇਸ਼ਨ। ਚੰਗਾ ਤਕੜੇ ਵੱਡੇ ਮਾਈ।
ਵਧੀਆ ਪੁੱਤ, ਕੀ ਲਈ ਫਿਰਦੇ ਹੋ ਖਾਣ ਪੀਣ ਜਾ?
ਇਹ ਮੇਰਾ ਲਓ, ਖਾਣ ਪੀਣ ਖਾਓ।
ਇੰਨਾ ਇੰਨਾ ਨਹੀਂ ਖਾਧਾ ਜਾਂਦਾ ਮਾਤਾ ਤੋਂ।
ਹੈਂ, ਕੁਛ ਨਹੀਂ ਹੁੰਦਾ, ਥੋੜਾ ਥੋੜਾ ਖਾ ਲਿਆ ਕਰੋ।
ਉਹ ਨਹੀਂ, ਇੰਨਾ ਤਾਂ ਵਾਧੂ ਆ ਬਸ।
ਹੂੰ
ਹੋਰ ਸਤਿ ਸ੍ਰੀ ਅਕਾਲ ਬੁਲਾਵਾਂ ਸਾਰਿਆਂ ਨੂੰ।
ਹੂੰ ਇਹ ਮਾਸੀ ਜੀ, ਸਤਿ ਸ੍ਰੀ ਅਕਾਲ। ਆਈਂ ਬੁਲਾ ਦਿੰਦੇ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਭਾਈ ਕਮੈਂਟ ਕਰਿਆ ਕਰੋ, ਸ਼ੇਅਰ ਕਰਿਆ ਕਰੋ ਤੇ ਸਬਸ ਕਰ ਕਰਿਆ ਕਰੋ ਤੇ ਫਿਰ ਦੇਸੀ ਜ਼ਰੂਰੀ ਆ। ਸਾਰਿਆਂ ਨੂੰ ਭਾਈ ਸਤਿ ਸ੍ਰੀ ਅਕਾਲ ਦੁਬਾਰੇ ਵੀ।
ਸਤਿ ਸ੍ਰੀ ਅਕਾਲ ਭਾਈ।
ਹਾਂ ਤੇ ਹੋਰ ਵਧੀਆ।
ਠੀਕ ਰਹਿੰਦੀ ਸਿਹਤ ਮਾਈ?
ਆਹ ਦੇਖ, ਆਹ ਖਾ ਕੇ ਤਾਂ ਵਧੀਆ ਰਹਿੰਦੀ ਹੈ।
ਠੀਕ, ਗੋਡੇ ਕਿਵੇਂ ਹੁਣ? ਮੈਂ ਤਾਂ ਕਹਿਣਾ ਉਹਨਾਂ ਥੋੜੇ ਥੋੜੇ ਖਾ ਲਿਆ ਕਰੋ ਭਾਈ।
ਨਹੀਂ।
ਜੇ ਆਪਾਂ ਵੀ ਇਹੋ ਜਿਹਾ ਖਾਣਾ ਦਾਣਾ ਆਪਾਂ ਖਾਂਦੇ ਰਹਿੰਦੇ ਹੈਗੇ ਤੇ ਆਪਣੇ ਟੱਬਰ 'ਚ ਵੀ ਇਹ ਪੱਕਾ ਹੀ ਹੁੰਦਾ ਕਿ ਇੱਕ ਦੋ ਜਣਿਆਂ ਨੂੰ ਆਦਤ ਇਹ ਪਈ ਜਾਂਦੀ ਆ। ਪਹਿਲਾਂ ਮੈਂ ਸਾਰੇ ਲਾਤੇ ਸੀ ਉਧਰ, ਭਾਪੇ ਵਰਗੇ ਵੀ ਸਾਰੇ ਖਾਣ ਲੱਗ ਗਏ ਸੀਗੇ।
ਹਾਂ, ਸਹੀ ਗੱਲ ਆ।
ਤੇ ਸ਼ੇਕ ਹੁਣ ਮੈਨੂੰ ਕਹਿੰਦੇ ਬਈ ਤੂੰ ਆਪ ਦਾ ਆਪਦਾ ਹੀ ਬਣਾਇਆ ਕਰ, ਕਹਿੰਦੇ ਪੀਂਦੇ ਨਹੀਂ ਅਸੀਂ ਤੜਕੇ ਤੜਕੇ, ਇਹ ਤਾਂ ਰਸ ਆਪਦਾ ਸ਼ੇਕ ਪੀ ਕੇ ਆ ਹੋ ਗਿਆ।
ਹਾਂ, ਸਹੀ ਗੱਲ ਆ, ਸੱਚੀ ਆ।
ਪਹਿਲਾਂ ਸਾਈਜ਼ ਕਿੰਨ ਸਾਈਜ਼ ਕਿੰਨੇ ਕਿੰਨੇ ਖਾ ਜਾਂਦੇ ਸੀ ਮੰਮੀ ਪਹਿਲਾਂ ਨਾ।
gym ਲਾ gym ਲਾਇਆ? ਹਾਂ, ਸੁਭਾਅ ਬਣ ਜਾਂਦਾ। ਮੈਂ gym ਲਾਇਆ।
ਹੂੰ gym ਲਾਇਆ ਮਾਈ ਤੇ ਬਸ ਮੱਝਾਂ ਨੂੰ ਪਾਣੀ ਪਾ ਕੇ ਖੇਤ ਜਾਂਦੇ ਆ।
ਚੱਲ ਚੰਗਾ। ਹਾਂ, ਵਗ ਜਾਓ ਪੁੱਤ, ਕਰੋ ਕਮਾਈ, ਕਰੋ ਕਮਾਈ।
ਚੰਗਾ ਮਾਈ, ਮੈਂ ਢੋਲ ਕਢਾ ਦਿਆਂ ਉਧਰ। ਠੀਕ ਆ ਜੀ। ਤੇ ਗਵਾਂਢੀ ਮਿੱਤਰ ਨਵੀ ਓਏ, ਉਹ ਪਰਲੇ ਪਾਸੇ ਕਢਾਵਾਂਗੇ ਉਹ ਕੰਧ ਨਾਲ, ਕੋਈ ਨਾ ਕਹਿ ਦਿੰਦੇ ਆ
ਇਹ ਵੀ ਵਾਧਾ ਅਸਰ ਕਰਦੀ ਆ।
ਵੱਡੀ ਮੱਝ ਨੂੰ।
ਹਾਂ,
ਠੀਕ ਆ ਜੀ। ਹਾਂ, ਲੇਟੀ ਦਲੀਆ ਇਹਨਾਂ ਦਾ। ਹਾਂ, ਆਏ ਫਿਰ ਖੋਹ ਲੇਗੀ। ਪਿੱਛੇ ਹੋ ਊਂਗੀ ਪਰ ਹਟ। ਖਾਲੀ ਕਰਨਾ ਬੱਠਲ ਕੇ ਮੈਂ ਲੈ ਕੋਲੇ ਤੂੰ ਐਂ ਖਾ ਲਈ। ਲੇਟੀ ਇਹਨਾਂ ਦੀ ਥੋੜੀ ਘਟਾ ਦੀ ਬਈ ਦਲੀਆ। ਹਾਂ, ਫੀਡ ਬਣਵਾ ਕੇ ਲਿਆਂਦੀ ਸੀ, ਤੂੰ ਖਾ ਲਾ ਖਾ ਲਾ ਤੂੰ। ਉਹ ਇਹਨਾਂ ਨੂੰ ਹੁਣ ਇਹਦੇ 'ਚ ਫੀਡ ਫੂਡ ਰਲਾਉਂਦੇ ਹੁੰਦੇ ਸੀ ਪਹਿਲਾਂ ਤੇ ਉਹ ਤਾਂ ਵੱਧ ਜਾਂਦੇ ਸੀ ਬੱਠਲ। ਹੁਣ ਫਿਰ ਇਹਨਾਂ ਨੂੰ ਥੋੜੇ ਵਰਤੇ, ਅੱਧੇ ਅੱਧੇ ਕਰਤੇ ਤੇ ਫੀਡ ਹੁਣ ਇਹਨਾਂ ਨੂੰ ਸੁੱਕੀ ਸੰਨੀ ਦੇ ਉੱਤੇ ਭੁੱਕ ਦਿਆ ਕਰਾਂਗੇ, ਜਿਹੜਾ ਆਪਾਂ ਆਹ ਨੀਰਾ ਜ਼ਿਆਦਾ ਰਲਾਇਆ ਕਰਾਂਗੇ। ਲਓ ਮਾਤਾ ਜੀ,
ਟੋਕਰ ਨੂੰ ਪਾਇਆ ਤਿੱਖੇ ਨਾਲ ਹਾਈ ਨੂੰ।
ਉਹ ਬੱਲੇ। ਹਾਂ, ਬੱਠਲਾਂ ਹੀ ਧਰ ਦਿਆਂਗੇ, ਇਹਦਾ ਧਰਦੇ ਆ ਬੱਠਲ। ਠੀਕ ਹੈ ਜੀ, ਪਾਣੀ ਪਿਆ ਦੂੰ। ਚੱਕੋ ਜੀ।
ਉਹ ਨਾ ਜਦੋਂ ਬਸ ਹੱਥ 'ਚ ਉਹ ਕੈਮਰਾ ਚੱਲਦਾ ਹੋਵੇ ਉਦੋਂ ਐਂ ਬਾਹਲਾ ਸੰਗ ਮਾਰਦੀ ਆ ਉਹ ਮੱਝ, ਉਦੋਂ ਘੁਮਾਉਂਦੀ ਆ।
ਉਹ ਕੈਮਰੇ ਨਹੀਂ, ਉਹ ਤਾਂ ਇੱਥੇ ਚ ਵੇਖਦਾ।
ਨਾ ਨਾ ਉਹ ਹੀ ਕਰਦੀ ਆ ਛੇਤੀ ਦਾ ਕੀ ਆ ਬੂਥ ਜੀ ਆਉਂਦੀ। ਹਾਂ ਤਾਜ ਉਰੇ ਆ ਜੀ। ਲਓ ਜੀ, ਲਓ ਲਓ ਲਓ, ਛਕੋ।
ਪਾਡੋ ਮੇਰੇ ਪਿੱਛੇ ਬੱਚੇ ਨੂੰ ਉਹ ਪਾਈ ਜਾਂਦੇ ਸੀ,
ਕੀ ਇੱਧਰ ਮੂੰਹ ਕਰਕੇ ਕੀ ਮੱਝਾਂ ਨੂੰ ਕੀ ਪਾਈ ਜਾਂਦੇ ਸੀ? ਲੇਟੀ ਲੇਟੀ ਕਿਹਨੂੰ ਪਾਉਣੀ ਆ ਤੈਨੂੰ?
ਭੁੱਲ ਗਿਆ ਲੇਟੀ
ਖਾਏਗਾ
ਨਾ ਇਹ
ਛੋਟੀਆਂ ਮੱਝਾਂ ਨੂੰ? ਤੁਸੀਂ ਆਪ ਨਹੀਂ ਪਾਉਂਦੇ,
ਮੇਰੀ ਮੰਮਾ ਪੋਈ ਪਾਉਂਦੀ ਨਹੀਂ, ਅੰਦਰ ਵਾਲੇ ਮੈਂ ਨੂੰ ਪਾਈ ਜਾਂਦੇ ਤਾਂ
ਤੇਰੇ ਡੈਡੀ ਨੂੰ ਕਹਦੇ ਫਿਰ। ਹੈਂ
ਇੱਕ ਮੈਂ ਛੜਾਈ ਆ।
ਇੱਕ ਰਹਿ ਗਈ ਆ, ਫਿਰ ਉਹਨੂੰ ਵੀ ਪਾਇਆ ਕਰੋ। ਕਹਦੇ ਰੋਹ ਮਾਰਦੇ ਮਾੜਾ ਜਿਹਾ ਖੜਾ ਹੋ ਕੇ, ਖੜਾ ਹੋ, ਰੋਹ ਮਾਰ ਮਾੜਾ ਜਿਹਾ ਖੜਾ ਹੋ ਕੇ, ਰੋਹ ਰੋਹ ਮਾਰ ਕੇ ਕਹਿ, ਕਹਦੇ ਆ ਪਾਇਆ ਕਰੋ ਮੱਝਾਂ ਨੂੰ ਸਾਰਿਆਂ ਨੂੰ ਖਾਣਾ ਦਾਣਾ। ਕਹਿ ਰੋਹ ਮਾਰ ਕੇ ਕਹਿ। ਅੱਜ ਕਿਹੜਾ ਸਕੂਲ ਭੇਜ ਦੇਣਗੇ ਆਪਾਂ ਨੂੰ, ਰੋਹ ਮਾਰ ਦੇ। ਕਿਵੇਂ ਮਾਰੇਗਾ ਰੋਹ?
ਉਹ ਦੇਖੀ ਛੋਟੀ ਜੀ
ਕੀ ਕੀ
ਭਾਲੂ ਪਾਲ ਮੇਰੇ ਮੇਰੀ ਬੜ ਗਿਆ ਜਮੀ ਗੋਲ ਪਟੋਲ।
ਅੱਜ ਕਿੱਥੇ ਜਾਊਗਾ ਭਾਲੂ ਸਾਡਾ? ਹਾਂ ਹਨਾ, ਡੱਬੇ ਤੇ ਛਪੀ ਜਿਹੜੀ ਫੋਟੋ।
ਹਾਂ
ਗੋਲ ਪਟੋਲ ਗੱਲ ਸੁਣ ਮੇਰੀ, ਅੱਜ ਕਿੱਥੇ ਜਾਓਗੇ ਆਪ ਜੀ?
ਨਾ ਆ ਤਾਂ ਮੈਂ ਟਿਫਨ ਆ ਹਨਾ, ਉਹਦੇ ਵਿੱਚ ਦਾਲ ਪਨੀਰ ਪਾਤੀ ਸੀ ਕੱਲ ਹਨਾ।
ਟਿਫਨ ਹਾਂ, ਪਨੀਰ ਹਾਂ।
ਹਾਂ
ਅੱਜ ਕਹਾਂ ਜਾਓਗੇ, ਕਿੱਥੇ ਜਾਓਗੇ ਅੱਜ?
ਅੱਜ
ਹਾਂ
ਗੁਰੂ ਘਰ
ਭੁੱਲ ਗਿਆ ਜੀ। ਚੰਗਾ ਟੂੰ ਕਰ ਦੇ,
ਤੋਂ।
ਇੱਥੇ ਆ ਟੂੰ ਇੱਥੇ। ਚੈੱਕ ਮਾਂਜ ਤੇ ਬੱਠਲ ਇਹਨਾਂ ਨੇ ਚੱਕ ਲਈ, ਇਹਨਾਂ ਦੀ ਤਾਂ ਇਹ ਟੱਲੀਆਂ ਖੜਕਾਈ ਜਾਣਗੀਆਂ। ਹਾਂ ਕੱਲ ਮੈਂ ਗੱਲ ਕਰੀ ਸੀਗੀ ਬਲੌਗ 'ਚ ਇੱਕ ਕਿ ਜਦੋਂ ਇੱਧਰ ਕੁਸਲੇ ਵਾਲੇ ਖੇਤ ਗਏ ਸੀਗੇ ਕਿ ਬਾਈ ਪਚਾਨਵੇਂ ਹਜ਼ਾਰ ਨੂੰ ਨਾਲ ਦੇ ਕੁਸਲੇ ਪਿੰਡ ਠੇਕਾ ਲੱਗਿਆ ਕਿੱਲੇ ਦਾ। ਤੇ ਇੱਕ ਬਾਈ ਦਾ ਹੁਣੇ ਕਮੈਂਟ ਆਇਆ ਪਿੰਡ ਸ਼ੇਰੋਂ, ਬਾਈ ਸਾਡੇ ਕਹਿੰਦਾ ਪੂਰਾ ਇੱਕ ਲੱਖ ਰੁਪਈਆ ਪਹੁੰਚ ਗਿਆ ਠੇਕਾ। ਤੇ ਇੱਕ ਬਾਈ ਕਹੀ ਜਾਂਦਾ ਸੀਗਾ ਘਾਹ ਨਹੀਂ ਮੁੱਕਣਾ ਸੁੱਥੋਂ ਸਾਰੀ ਜ਼ਿੰਦਗੀ। ਉਹ ਭਰਾਵਾ ਚਾਲੀ ਪੰਜਾਹ ਦਾ ਬੂਟੇ ਸੀ, ਅਸੀਂ ਉਹਨੂੰ ਸ਼ੌਂਕ ਨਾਲ ਹੀ ਪੱਟਣ ਗਏ ਸੀਗੇ ਤੇ ਦਿਖਦਾ ਸੀਗਾ ਘਾਹ। ਤੇ ਬਾਕੀ ਚਲੋ ਖੈਰ ਆਪੋ ਆਪਣਾ ਹਿਸਾਬ ਕਿਤਾਬ ਹੁੰਦਾ, ਕਈ ਬੰਦੇ ਵਿਹਲੇ ਰਹਿ ਕੇ ਰਾਜੀ ਹੁੰਦੇ ਆ, ਕਈ ਟਿਕ ਕੇ ਨਹੀਂ ਰਾਜੀ ਹੁੰਦੇ। ਕਿਉਂ ਭਾਈ, ਹਨਾ? ਯੈਸ ਠੀਕ ਹੈ, ਵੈਰੀ ਗੁੱਡ। ਹਾਂ ਕੀ ਲਿਆਂਦਾ ਮੰਮੀ?
ਚੱਕ ਹੋ ਗਈਆਂ ਵਿਹਲੀਆਂ ਲੇਟੀਆਂ ਖਾ ਕੇ ਤੇ ਹੁਣ ਇਹਨਾਂ ਨੂੰ ਪਾਣੀ ਧਾਣੀ ਪਿਆਉਨੇ ਆ। ਰਾਏ ਹੀ ਰਾਏ, ਚਿੱਬੜ ਰਾਏ, ਕੀ ਕਹਿੰਦੇ ਹੁੰਦੇ ਹੋਰ ਇਹਨਾਂ ਨੂੰ?
ਰਾਏ ਵਾਲੇ ਸੋਹਣੇ ਨੇਗੇ, ਰਾਏ ਚਿੱਬੜ, ਬਸ ਆਹੀ ਕਹਿੰਦੇ ਹੁੰਦੇ ਆ। ਅਸੀਂ ਤਾਂ ਸਾਡੇ ਪਿੰਡ ਕਹਿੰਦੇ ਚਿੱਬੜ ਵਾਲਾ ਕਹਿੰਦੇ, ਤੁਸੀਂ ਤੁਹਾਡੇ ਪਿੰਡ ਇੱਥੇ ਹਰਿਆਣੇ ਚ ਰਾਏ ਕਹਿੰਦੇ ਆ, ਰਾਏ ਕਹਿੰਦੇ ਆ।
ਠੀਕ ਹੈ, ਰਾਏ ਕਹਿੰਦੇ ਆਪਣੇ ਦੇ ਉਰੇ ਤਾਂ।
ਤੇ ਆ ਬਣਾਉਂਦੇ ਆ ਚਟਨੀ ਤੇ ਆ ਜਾਓ ਭਾਈ ਜਿਹਨੇ ਖਾਣੀ ਆ ਚਟਨੀ।
ਠੀਕ ਹੈ। ਅੱਜ ਹੈ ਨਹੀਂ ਸੀ ਰਗੜੀ ਹੋਈ ਚਟਨੀ,
ਪੀਸੀਆਂ ਮਿਰਚਾਂ ਦੀ ਬਣਾ ਰਹੇ ਆ, ਸਾਫਤੀਆਂ ਸੱਚ ਪੀਸੀਆਂ ਦੀ ਨਿਕਲ
ਸਾਬਤੀ ਚਟਨੀ, ਸਾਬਤੀ ਲਾਲ ਮਿਰਚ ਵਿੱਚ ਪਾ ਦੇਂਗੇ ਰਾਇਆ ਤੇ ਗੱਲਬਾਤ ਜਮਾ।
ਲਾਲ ਮਿਰਚ ਜਮਾ।
ਸਬਜ਼ੀ ਕਾਹਨੂੰ ਰੀਸ ਕਰੂਗੀ ਇਹਦੀ ਪਹਿਲਾਂ।
ਸਬਜ਼ੀ ਤਾਂ ਸਵਾਦ ਹੀ ਨੀ ਲੱਗਦੀ, ਇਹ ਬਾਹਲੀ ਸਵਾਦ ਲੱਗਦੀ ਆ।
ਹਾਂ
ਆ ਪੀਸਿਆ ਨੂਣ ਪਾਤਾ ਇੱਕ ਚਮਚ। ਚੱਕ ਭੌਂ ਦਿਆਂਗੇ ਇਹਨੂੰ, ਭੌਂ ਕੇ ਤੇ ਛਿੱਲ ਕੇ ਸਮਾਰ ਕੇ ਰਾਏ ਚੀਰ ਕੇ ਫਾੜੀਆਂ ਤੇ ਵਿੱਚ ਪਾ ਦਿਆਂਗੇ, ਦੇਖੀ ਫਿਰ ਚਟਨੀ ਬਣਦੀ।
ਚੈੱਕ। ਠੀਕ ਠੀਕ ਹੈ ਜੀ ਮਾਤਾ ਜੀ।
ਚੱਕ ਹਾਂ ਪਿਆਲਾ ਬਸ।
ਬਸ ਪਿਆ ਦਿਆਂ ਪਾਣੀ ਹੁਣ। ਲੋਟ ਆ ਬਈ ਮਾਹੌਲ ਤੇ। ਪਿੱਛੇ ਜੇ ਇੱਕ ਦਿਨ ਇੱਕ ਦੋ ਬਾਈ ਕਹੀ ਜਾਂਦੇ ਸੀਗੇ ਬਾਈ ਤੁਸੀਂ ਸਬਜ਼ੀ ਲਿਆ ਕਰੋ, ਖੇਤ ਜਾਂਦੇ ਹੁੰਦੇ ਸੀ ਉਦੋਂ ਮੈਂ ਤੇ ਗੱਗੂ ਰੋਜ਼ ਅ ਕਿ ਬਾਈ ਦੁਪਹਿਰੇ ਵੀ ਸਬਜ਼ੀ ਖਾਇਆ ਕਰੋ। ਉਹ ਵੀਰੇ ਖੈਰ ਆਪਦਾ ਹਿਸਾਬ ਕਿਤਾਬ ਹੁੰਦਾ ਕਿ ਸਾਨੂੰ ਚਟਣੀ ਜ਼ਿਆਦਾ ਵਧੀਆ ਲੱਗਦੀ ਆ ਰਾਇਆਂ ਦੀ। gym ਸੀਜ਼ਨ ਦੇ ਹਿਸਾਬ ਨਾਲ ਕੰਮ ਬਦਲਦਾ ਰਹਿੰਦਾ, ਧਨੀਆ, ਰਾਇਆ, ਗੰਢਾ ਤੇ ਕੋਈ ਪੁਦੀਨਾ ਪਾ ਦਿੰਦਾ, ਕੋਈ ਕੁਛ, ਕੋਈ ਲਸਣ ਦੀਆਂ ਭੂਕਾਂ, ਗੰਢੇ ਦੀਆਂ ਭੂਕਾਂ, ਇਹੋ ਜਿਹੀ ਗੱਲਬਾਤ। ਉਹ ਚਟਣੀ ਦੀ ਥਾਂ ਕਦੇ ਵੀ ਸਬਜ਼ੀ ਨਹੀਂ ਲੈ ਸਕਦੀ। ਮੰਨਦੇ ਹਾਂ ਸਬਜ਼ੀ ਗੁਣਕਾਰੀ ਆ ਬਈ, ਤੇ ਸਬਜ਼ੀ ਦਾ ਆਪਦਾ ਮਾਹੌਲ ਹੈਗਾ। ਕਿਵੇਂ ਮੰਮੀ? ਆਦਾ ਹਾਂ ਆਦਾ ਕਹਿਤਾ ਸੀ ਮੈਂ। ਹਾਂ ਤੇ ਠੀਕ ਆ ਬਈ, ਸਬਜ਼ੀ ਸਬਜ਼ੀ ਆ, ਚਟਣੀ ਚਟਣੀ ਆ।
ਕੀ ਸੁਣਦਾ?
ਕਿਹੜਾ ਗਾਣਾ ਲਾਇਆ ਦੇਖਾਂ?
ਕਿਹੜਾ ਲਾਇਆ ਵੇ?
ਸਿੱਧੂ ਮੂਸੇ ਵਾਲਾ। ਚੱਲ ਮੱਝਾਂ ਨੂੰ ਪਾਣੀ ਪਿਆ, ਮੱਝਾਂ ਨੂੰ ਪਾਣੀ ਪਿਆ। ਆ ਗਿਆ ਆ ਗਿਆ ਆ ਗਿਆ। ਕਾਹਨੂੰ ਧਰਤੀ ਪੱਟੀ ਆ। ਓ ਓ ਹਾਂ ਹੋ ਜਾਂਦਾ। ਦੇਖ ਲਓ ਆਵਾਜ਼ ਤਾਂ ਫੋਨ ਚੋਂ ਆਈ ਤੇ ਹੈੱਡਫੋਨ ਉਹੀ ਲਈ ਪਿਆ ਓਏ,
ਲਾ ਦੇ।
ਉਹੀ ਸੁਣ ਲੈ ਬਸ, ਕੰਨ ਖਰਾਬ ਹੋ ਜਾਣਗੇ ਛੋਟਾ ਤੂੰ। ਨਹੀਂ
ਉਹ ਤਾਂ ਬੰਦ ਹੋ ਰਿਹਾ।
ਛੱਡਦਾ ਨਹੀਂ ਅੱਜ ਦਾ।
ਚਲਾਉਣੇ ਆ, ਖੜ ਜਾ।
ਹਾਂਜੀ ਹੈਂ ਕੀ ਬਣਾਇਆ?
ਕਲੇ ਦਾ ਫੁੱਲ।
ਕਲੇ ਦਾ ਬਣਾਇਆ ਇਹ। ਵੈਰੀ ਗੁੱਡ। ਗੁਲਾਬ ਦਾ ਫੁੱਲ ਆ, ਬਹੁਤ ਅੱਛਾ ਬੇਟੇ।
ਅੱਛੀ ਭਤੀਜੀ ਇਹ ਤਾਂ ਬਈ ਸਵੇਰੇ ਹੀ ਅੱਜ ਇਹਨਾਂ ਨੂੰ ਛੁੱਟੀ ਆ, ਇਹੋ ਜਿਹੇ ਕੰਮਾਂ ਤੇ ਲੱਗੇ ਨੇ, ਡਰਾਇੰਗ ਕਰ ਲਈ ਜਾਂ ਕੋਈ ਹੋਮਵਰਕ ਕਰ ਲਿਆ, ਤੇ ਉਹ ਤੜਕੇ ਦਾ ਪੁੱਠੀਆਂ ਛਾਲਾਂ ਤੇ ਹੋ ਰਿਹਾ ਤਾਜ। ਤੇ ਅੱਛੀ ਭਤੀਜੀ ਸਾਡੀ ਇੰਟੈਲੀਜੈਂਟ ਜ਼ਿਆਦੇ ਆ ਇਹ, ਵੈਰੀ ਗੁੱਡ। ਰੋਟੀ ਖਾ ਲਈ? ਠੀਕ ਹੈ, ਚੰਗਾ ਖੇਤ ਜਾ ਕੇ ਆਉਣੇ, ਜਾ ਕੇ ਖੇਡਾਂਗੇ। ਆਹ ਦੇਖ ਲਓ ਆ ਗਿਆ ਤੂੰ ਓਏ, ਬੇਬੇ ਤੇਰੀ ਆਟੇ ਦੀ ਚਿੜੀ।
ਆ ਮੈਂ ਆਪੇ ਬਣਾਈ ਆ।
ਹੂੰ ਠੀਕ ਹੈ, ਵੈਰੀ ਗੁੱਡ। ਉਹ ਡਾਕਟਰ ਵਾਲਾ ਗਾਣਾ ਕਿਵੇਂ ਸੀਗਾ?
ਮੁੰਡਾ ਡਾਕਟਰ ਮੈਂ ਨਾ ਦੋ ਮੈਂ ਨਾ ਦੋ जल्दी से मेकअप कर लेता हूँ।
ਕਰ ਲਾ ਮੇਕਅਪ। ਚੰਗਾ
शीशे से देखिए ना।
ਖੇਡ ਲਾ, ਦੇਖ ਲੈ ਸ਼ੀਸ਼ੇ 'ਚ। ਮੇਕਅਪ ਹੀ ਸਿੱਖੇਗਾ, ਪੜ੍ਹ ਵੀ ਲਿਆ ਕਰ ਕੁਛ।
ਪਾਂਟੇ
ਬਸ ਬਣ ਗਿਆ ਸੋਹਣਾ। ਪੁੱਛ ਲੈ ਇਹਨਾਂ ਨੂੰ, ਪੁੱਛ ਲੈ ਦੇਖਣ ਵਾਲਿਆਂ ਨੂੰ ਕਿੰਨਾ ਕੁ ਸੋਹਣਾ ਬਣ ਗਿਆ। ਮੈਂ ਕਦੇ ਪੁੱਛ ਲੈ,
ਕਿੰਨਾ ਵੀ ਹੋਣਾ ਮੈਨੂੰ ਪੈਂਟ ਕਰਕੇ ਦੇ,
ਕਮੈਂਟ ਕਰਕੇ ਦੱਸਿਓ, ਕਦੇ ਕਮੈਂਟ ਕਰਕੇ ਦੱਸਿਓ,
ਪੈਂਟ ਕਰਕੇ ਦੱਸੋ, ਪੈਂਟ ਕਰਕੇ ਦੱਸੋ।
ਕਮੈਂਟ ਜਲਦੀ।
ਐਪਲ ਐਪਲ ਦੇਖੀਏ ਐਪਲ।
ਹਾਂ ਲਿਖਾ ਲਾ। ਚੰਗਾ ਖੇਤ ਜਾਂਦੇ ਫਿਰ ਖੇਡਾਂਗੇ। ਚੰਗਾ ਠੀਕ ਹੈ ਮਿੱਤਰਾ, ਠੀਕ ਹੈ। ਓ ਵਾਹਿਗੁਰੂ, ਨਹਿਰ ਤੱਕ ਜਮਾਂ ਹੀ ਥੱਲੇ ਵੱਜੀ ਗੱਗੂ। ਹਾਂ ਓਏ, ਨਹਿਰ ਤਾਂ ਜਮੀ ਥੱਲੇ ਗਈ। ਨਹਿਰ ਤਾਂ ਕੰਮ ਹਿਸਾਬ ਤੋਂ ਬਾਹਰ ਹੋ ਗਿਆ ਜਮੀ, ਤੇ ਬਾਰੀ ਤਾਂ ਲੱਗਣੀ ਮੁਸ਼ਕਲ ਆ। ਤੇ ਬੋਰ ਤੇ ਜੋੜਨਾ ਪਊਗਾ ਬੰਬਾ ਆਪਣਾ, ਜਾ ਕੇ ਚਲਾਉਣਾ ਪਊਗਾ। ਆ ਵੇਖਦੇ ਆ ਘਰ ਜਾ ਕੇ। ਕੱਲ ਰਾਤ ਤਾਂ ਮਾੜਾ ਮੋਟਾ ਪਾਣੀ ਪੈਂਦਾ ਸੀਗਾ, ਤੇ ਸਾਨੂੰ ਇਹ ਸੀਗਾ ਕਿ ਦੋ ਕੁ ਬੋਰਾਂ ਜਿੰਨਾ ਪਾਣੀ ਆ ਗਿਆ ਤਾਂ ਇਹਨੇ ਨਾਲ ਆਪਣਾ ਸਰ ਜੂਗਾ, ਬੋਰ ਨਹੀਂ ਚਲਾਉਣਾ ਪੈਣਾ। ਕਿੱਲੇ ਕੁ ਚ ਪਾਣੀ ਪਿਆ ਨਹੀਂ ਸੀਗਾ। ਚੱਲ ਹੁਣ ਵੇਖਦੇ ਆ ਪਹੁੰਚ ਕੇ ਮਾਹੌਲ ਚੱਲ ਸਾਰਾ। ਚੈਕ ਡੱਗੀਆਂ ਖਾਲੀ ਤੇ ਮੋਗੇ 'ਚ ਪਾਣੀ ਅੱਜ ਪੈਂਦਾ ਨਹੀਂ, ਤਾਂ ਕਰਕੇ ਹੁਣ ਬੋਰ ਤੇ ਲਾਉਣਾ ਪਊਗਾ ਤਿੰਨ ਕੁ ਘੰਟੇ ਟਰੈਕਟਰ। ਸਾਨੂੰ ਇਹ ਸੀਗਾ ਚੱਲ ਇਹ ਬਾਰੀ ਲੱਗ ਜੇ, ਮੋਗੇ 'ਚ ਪਾਣੀ ਪੈਂਦਾ ਹੋਇਆ ਤਾਂ ਨਹਿਰ ਉਤਰੀ ਹੋਈ ਸੀ ਦੋ ਦਿਨਾਂ ਦੀ, ਤੇ ਅੱਜ ਜਮੀ ਥੱਲੇ ਵੱਜੀ। ਚਲਾ ਦੇ।
ਹਾਂ, ਚੈੱਕ ਲੋਟਾ ਮਾਹੌਲ। ਹਾਂ, ਸਿੱਧਾ ਹੀ ਕਰਤਾ ਨੱਕੇ ਪੈਂਦਾ ਕੰਮ ਖੇਤ 'ਚ। ਤੇ ਆਹ ਕਿੱਲੇ ਨੂੰ ਪਾਣੀ ਲਾਇਆ ਨਹੀਂ ਸੀਗਾ, ਚਾਰ ਪੰਜ ਦਿਨ ਹੋ ਗਏ। ਲੋਟ ਜਾਣੇ ਅਸੀਂ ਅੱਗੇ ਪਿੱਛੇ ਛੱਡ ਜਾਂਦੇ ਸੀਗਾ, ਇੱਧਰ ਦੋ ਕਿੱਲੇ ਛੱਡ ਕੇ ਕਦੇ ਉੱਧਰ। ਤੇ ਅੱਜ ਐ ਸੀਗਾ ਬਾਰੀ ਤਾਂ ਹੈਗੀ ਆ, ਬਾਰੀ ਲਾ ਦਾਂਗੇ ਪਾਣੀ, ਜੇ ਨਹਿਰ ਚੜ ਗਈ ਤਾਂ, ਜੇ ਉੱਤਰ ਗਈ ਤਾਂ ਭਾਈ ਚੱਲ ਬੋਰ ਚਲਾ ਦਾਂਗੇ, ਤਿੰਨ ਘੰਟੇ ਚਲਾਵਾਂਗੇ ਪਾਣੀ। ਅਹ ਕਿੱਲੇ ਚੋਂ ਘੱਟ ਆ ਇਹ ਵਾਹਣ। ਤੇ ਬਹੁਤ ਚਿਰ ਬਾਅਦ ਬੋਰ ਚਲਾਇਆ ਅੱਜ ਇਹ ਵਾਲਾ। ਆ ਸੁੱਖ ਨਾਲ ਹੁਣ ਵਧੀਆ ਸੋਹਣਾ ਸਰੀ ਜਾਂਦਾ ਰਹਿੰਦਾ ਸੀਗਾ। ਤੇ ਉਹਦਾ ਹੁਣ ਜਾ ਕੇ ਉਹ ਉੱਥੇ ਲਾਪਰ ਲਾਪਰ ਹਰਾ ਲਾ ਦਾਂਗੇ। ਤੇ ਨਹੀਂ ਬਰਮੇ ਉਰੇ ਤਿਆਰ ਬੈਠੇ ਸੀਗੇ ਇੱਥੇ ਕ੍ਰੋਸ ਪਾ ਕੇ, ਹੁਣ ਚਲਾ ਦਿੰਦੇ ਨੱਕਾ ਖੋਲ ਕੇ, ਫਿਰ ਤਾਂ ਛੇ ਸੱਤ ਕਿੱਲੇ ਵਧੀਆ ਭਰ ਜਾਂਦੇ ਦਵਾ ਦਵ ਉਹ ਨੱਕੇ ਤੋਂ ਬਰਮਾ ਧਰ ਕੇ ਇਹ। ਤੇ ਨਹੀਂ ਫਿਰ ਅੱਜ ਇਹਨੂੰ ਸ਼ਿੰਗਾਰਨਾ ਪੈ ਗਿਆ ਆਪਣੇ ਬੋਰ ਨੂੰ। ਉਹ ਜੋੜਿਆ ਖੜਾ ਝੋਟਾ ਗੱਗੂ ਦਾ ਸਾਹਮਣੇ ਬੋਰ ਤੇ। ਤੇ ਆ ਕਿਆਰਾ ਹਰੇ ਵਾਲਾ ਗੱਗੂ ਦਾ ਉਦੋਂ ਬੀਜਦੇ ਬੀਜਦੇ ਜਮਾਰ ਰਹਿ ਟਾਲਤੀ ਕਿ ਆਪਣੇ ਕੋਲੇ ਬਾਜਰਾ ਹੈਗਾ ਭਾਈ। ਗੱਗੂ ਨੂੰ ਆਖਿਆ ਤੇ ਆਪਣਾ ਸੋਹਣਾ ਸਰੀ ਜਾਊਗਾ ਹੈਪੀ ਦੇ ਤੇ ਆਪਣੇ ਬਾਜਰਾ ਇਹਨੇ ਲਾਇਆ ਨਹੀਂ ਸੀ, ਇਹਨੇ ਜਵਾਰ ਹੀ ਬੀਜੀ ਸੀਗੀ ਇੱਥੇ। ਅ ਪਹਿਲਾਂ ਅਸੀਂ ਦੂਜੇ ਖੇਤ ਮਾੜਾ ਮੋਟਾ ਹਰਾ ਬੀਜ ਲਾਂਗੇ ਜਾਂ ਨਹੀਂ ਚ, ਫਿਰ ਉਹ ਵੀ ਟਾਲਤੀ ਸੀਗੀ। ਤਾਂ ਇੰਨੀ ਕੁ ਜਮਾਰ ਨਾਲ ਡੰਗ ਲਾ ਲਿਆ ਸੀ, ਇਹ ਦੁਬਾਰੇ ਫੁੱਟਣ ਵਾਲੀ ਦੀਂਦੀ ਨਹੀਂ ਸੀਗੀ। ਤੇ ਫਿਰ ਦੁਬਾਰੇ ਵੀ ਬੀਜੀ ਨਹੀਂ, ਕਿਉਂਕਿ ਹੁਣ ਜਮੀ ਟਾਈਮ ਨਾਲ ਬੀਜ ਜੂਗੀ। ਤੇ ਹੁਣ ਜਵਾਰ ਬੀਜ ਕੇ ਫਿਰ ਉਹ ਚਾਰਨ ਵਾਲੀ ਤਾਂ ਹੁੰਦੀ ਨਹੀਂ ਸੀਗੀ ਐਡੀ ਛੇਤੀ। ਤੇ ਬੜੇ ਚਿਰ ਬਾਅਦ ਆਪਣੇ ਆ ਪੁਰਾਣੇ ਟਿਕਾਣੇ ਤੇ ਆ ਕੇ ਅੱਜ ਡੇਕ ਥੱਲੇ ਬੈਠੇ ਆ। ਕਿਹੋ ਜਿਹਾ ਮਹਿਸੂਸ ਹੋ ਰਿਹਾ ਗੱਗੂ?
ਮਹਿਸੂਸ ਤਾਂ ਕੀ ਹੋਣਾ, ਬਸ ਆਏ ਆ, ਖਾਸ ਚਿਰ ਬਾਅਦ ਆਏ ਆ।
ਖਾਸੇ ਚਿਰਾਂ ਬਾਅਦ ਆਏ ਆਏ ਜੀ, ਆ ਮੋਹ ਜਿਹਾ ਆਇਆ ਥਾਂ ਦਾ ਹੈ। ਉਹ ਆਉਂਦੇ ਤਾਂ ਸੀਗੇ ਖੇਤ ਬਾਈ, ਹੁਣ ਮੁੜ ਜਾਂਦੇ ਸੀਗੇ, ਹੁਣ ਸਾਰਾ ਦਿਨ ਨਹੀਂ ਖੇਤ ਲਾ ਕੇ ਜਾਂਦੇ ਸੀਗੇ, ਕਦੇ ਮੋਟਰ ਛੱਡ ਕੇ, ਕਦੇ ਨੱਕਾ ਕਰਕੇ ਜਾਂ ਹਰਾ ਲੈ ਕੇ ਮੁੜ ਗਏ। ਇਹੋ ਜੀ ਗੱਲਬਾਤ ਕਰੀ ਜਾਂਦੇ ਸੀਗੇ ਨੌਜਵਾਨ। ਮਹੀਨਾ ਹੀ ਹੋ ਗਿਆ ਉਹ ਮੈਨੂੰ ਲੱਗਦਾ ਗੱਗੂ ਯਾਰ,
ਮਹੀਨੇ ਤੋਂ ਵੱਧ ਹੋ ਗਿਆ।
ਮਹੀਨੇ ਤੋਂ ਵੱਧ ਹੋ ਗਿਆ ਹੋਊਗਾ, ਮਹੀਨਾ ਕੁ ਹੋਇਆ ਹੋਊਗਾ। ਤੇ ਆਹ ਟਿਕਾਣੇ ਤੇ ਆ ਕੇ ਅੱਜ ਬੈਠੇ ਆ ਨੌਜਵਾਨ। ਤੇ ਬੋਰ ਚਲਾਤਾ ਤੇ ਉਹਨੇ ਹਰਾ ਵੱਢ ਕੇ ਰੱਖ ਲੈਨੇ ਆਗੇ, ਤੇ ਘੰਟਾ ਦੋ ਘੰਟੇ ਆਪਦੇ ਇੱਥੇ ਅੱਜ ਦੇਖ ਲਾਂਗੇ ਖੇਤ ਦੇ ਨਜ਼ਾਰੇ, ਫਿਰ ਜਾਂਦੇ ਰਵਾਂਗੇ ਘਰਾਂ ਨੂੰ।
ਤੈਨੂੰ ਬੁਲਾ ਨਹੀਂ, ਮੈਂ ਤੇਰੇ ਹੱਥ ਨਹੀਂ ਲਾਉਂਦਾ।
ਬੋਤ ਨਹੀਂ ਮਾਰਦਾ ਮੈਂ।
ਹੁਣ ਸੰਗ ਜੂ ਹੈ ਗੱਗੂ, ਹੁਣ ਨਹੀਂ ਬੋਲਦਾ, ਹੁਣ ਨਹੀਂ ਬੋਲਦਾ, ਹੁਣ ਬੁਲਾ ਇਹਨੂੰ,
ਫੜੀ ਬੋਤਲ ਫੜੀ।
ਇੱਥੇ ਰੱਖ ਦੇ ਨਾ ਨਾ ਐਡਾ ਵੀ ਹਲਕੇ ਚ ਨਾ ਲੈ ਸੀਰੇ ਨੂੰ ਤੂੰ। ਸੀਰਾ ਕਬੱਡੀ ਖੇਡਦਾ ਰਿਹਾ
ਆ ਖੇਡਦਾ ਰਿਹਾ ਕਬੱਡੀ।
ਹਨਾ ਸੀਰੇ?
ਲੈ ਲੈ ਬੁੱਚੀ।
ਬਸ ਨਾਸਾਂ ਤੇ ਵੱਜੂ ਬੋਤਲ ਆ ਕੇ। ਤੇ ਯਾਰ ਗੱਗੂ ਨੌਜਵਾਨ ਨੇ ਬਦਲ ਲਈ ਵਰਦੀ, ਕਹਿੰਦਾ ਨਵਾਂ ਝੁੱਗਾ ਨਹੀਂ ਪਾਉਂਦੇ ਆਪਾਂ, ਹਰੇ ਚੜੀ ਪੁਰਾਣੇ ਪਾਵਾਂਗੇ ਜਿਹੜੇ ਝੋਨੇ 'ਚ ਪਾਉਂਦੇ ਹੁੰਦੇ ਸੀਗਾ। ਉਹ ਲਾਈ ਖੜੀ ਆ ਗੱਡੀ ਤੇ ਸਮਾਂ ਗਿਆਰਾਂ ਵਜੇ ਦੇ ਲਵੇ ਹੋ ਗਿਆ ਤੇ ਵੱਢ ਕੇ ਹਰਾ ਭਰ ਦਿਆਂਗੇ ਤੇ ਲੱਦ ਕੇ ਉੱਥੇ ਛਾਂ 'ਚ ਖੜੀ ਕਰ ਦਿਆਂਗੇ। ਤੇ ਉਸ ਤੋਂ ਬਾਅਦ ਨੂੰ ਜਦੋਂ ਆਪਦਾ ਕਿੱਲਾ ਪਾਣੀ ਭਰ ਗਿਆ ਤੁਰਦੇ ਲੱਗਾਂਗੇ। ਕਿੰਨਾ ਕੁ ਪਾਣੀ ਅੜੱਗੀ 'ਚ?
ਆ ਪਾਣੀ ਬਾਕੀ ਵਧੀਆ ਠੰਡਾ ਹੋਈ ਹੈ
ਨਹੀਂ ਨਹੀਂ, ਉਹੀ ਠੀਕ ਆ ਜਿਹੜਾ ਲੈ ਕੇ ਆਇਆਗਾ। ਇਹ ਹੁਣ ਖੜੀ ਆ ਨਹਿਰ।
ਖੜੀ ਫਿਰ।
ਲਿਖ ਦੂੰ ਸਪੈਦਿਆਂ ਤੇ ਨਾ ਜੀਟੀ ਰੋਡ ਦੇ ਉੱਤੇ। ਨਾ ਇਹ ਕਾਹਦੀ ਚੌੜਾ ਨਹੀਂ ਸੀਰੇ ਕਮਲਾ ਹੀ ਆ ਨਾ, ਐ ਨਹੀਂ ਕਰਦੇ ਹੁੰਦੇਗੇ, ਸਿਆਣਾ ਬਹਿਣਾ ਬੰਦਾ। ਵਾਹਿਗੁਰੂ ਜੀ। ਹਾਂ, ਸਮਾਂ ਹੁੰਦਾ ਸ਼ਾਮ ਦੇ ਸੱਤ ਵਜੇ ਦਾ, ਆ ਬਲੌਗ ਦੀ ਸਮਾਪਤੀ ਦਾ। ਢਾਈ ਕੁ ਵਜੇ ਅਸੀਂ ਖੇਤੋਂ ਆਏ ਸੀਗੇ, ਆ ਕੇ ਮੱਝਾਂ ਨੂੰ ਨੀਰਾ ਚਾਰਾ ਪਾ ਕੇ ਨਹਾ ਧੋ ਕੇ ਸਾਢੇ ਕੁ ਚਾਰ ਵਜੇ ਗੱਡੀ ਰੈਸਟ ਤੇ ਲਾਤੀ ਸੀਗੀ ਤੇ ਹੁਣ ਉੱਠ ਕੇ ਪ੍ਰਸ਼ਾਦਾ ਪਾਣੀ ਛਕ ਲਿਆ ਤੇ ਇਸੇ ਦੇ ਨਾਲ ਅੱਜ ਦਾ ਆਪਣਾ ਬਲੌਗ ਇੱਥੇ ਸਮਾਪਤ ਹੁੰਦਾ। ਤੇ ਬਹੁਤ ਸਾਰਾ ਧੰਨਵਾਦ, ਪਿਆਰ ਸਤਿਕਾਰ ਸਾਰੇ ਵੀਰਾਂ ਭੈਣਾਂ ਵਾਸਤੇ ਜਿਹੜੇ ਸਮਾਂ ਕੱਢ ਕੇ ਸਾਨੂੰ ਪਰਿਵਾਰਾਂ ਸਮੇਤ ਬੈਠ ਕੇ ਦੇਖਦੇ ਹੋ ਤੇ ਧੰਨਵਾਦ ਜੀ। ਜੁੜੇ ਰਹੋ channel ਦੇ ਨਾਲ। ਮਿਲਦੇ ਹਾਂ ਕੱਲ੍ਹ ਨੂੰ ਸਵੇਰੇ ਸੱਤ ਵਜੇ ਨਵੇਂ ਬਲੌਗ ਦੇ ਨਾਲ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।